6, 6.5, 7 ਸਾਲ ਦੇ ਵਿੱਚ ਫਰੋਮ ਜ਼ੀਰੋ ਟਰੱਕ, 22 ਟ੍ਰੇਲਰਾਂ ਤੋਂ ਅਸੀਂ 80 85 ਟਰੱਕ ਤੇ 100 110 ਟ੍ਰੇਲਰ ਤੇ ਪਹੁੰਚ ਗਏ ਸੀ।
ਹੂੰ। ਤੇ ਫਿਰ ਇਹ ਸਾਰਾ ਕੁਝ ਇੰਨਾ ਮੈਨੇਜ ਕਰਨ ਦੇ ਲਈ EMPLOYEES ਵੀ ਲੱਗਦੇ ਨੇ।
EMPLOYEES ਤਾਂ ਲੱਗਦੇ ਹਨ ਜੀ।
EMPLOYEES ਦੇ ਵਿੱਚ ਜ਼ਿਆਦਾਤਰ ਤਾਂ ਦੇਖਿਆ ਵੀ ਜਿਹੜੇ ਫੋਰਨਰਸ ਨੇ ਨਾ, ਉਹ ਇੰਡੀਅਨ ਡਿਸਪੈਚਰ ਯੂਜ਼ ਕਰਦੇ ਨੇ, ਵੀ ਇੰਡੀਅਨ ਡਿਸਪੈਚਰ ਅਸੀਂ ਯੂਜ਼ ਕਰਦੇ ਹਾਂ, ਵੀ ਉਹ ਆਪੇ ਨਾਲੇ ਤਨਖਾਹ ਘੱਟ ਦੇਣੀ ਪਊਗੀ ਤੇ ਨਾਲੇ ਆਪਣਾ ਖਰਚਾ ਵੀ ਘੱਟ ਹੋਊਗਾ।
ਰਾਈਟ ਰਾਈਟ ਜੀ।
ਵੀ ਤੁਸੀਂ ਵੀ ਐਂ ਕਰਦੇ ਸੀ?
ਨਹੀਂ ਜੀ, ਉਦੋਂ ਸਾਡੇ ਟਾਈਮ ਤੇ ਇੰਨਾ ਹੈ ਨਹੀਂ ਸੀ।
ਹੂੰ।
ਸਾਡੇ ਟਾਈਮ ਤਾਂ ਉਦੋਂ 2001 ਚ ਉਦੋਂ ਇੰਨਾ ਨੈਟ ਸੁੱਟ ਇੰਨਾ ਵਧੀਆ ਹੈ ਨਹੀਂ ਸੀ।
ਓਕੇ।
GPS UPS ਬਾਅਦ ਚ ਸ਼ੁਰੂ ਹੋਇਆ, ਜ਼ਿਆਦਾ ਸ਼ੁਰੂ ਹੋਇਆ। ਸੋ ਮੇਰੇ ਤਾਂ ਸਾਰੇ EMPLOYEES ਜਿਹੜੇ ਮੇਰੇ ਡਰਾਈਵਰਸ ਮੇਰੇ 80% ਇੰਡੀਅਨ ਸੀ।
ਹੂੰ।
100 ਚੋਂ ਲਾ ਲਓ ਜੇ 80% ਮੇਰੇ ਇੰਡੀਅਨ ਸੀ, ਬਾਕੀ ਗੋਰੇ ਸੀ, ਮੈਕਸੀਕੇ ਸੀ।
ਹੂੰ।
ਮੇਰਾ ਆਫਿਸ ਸਟਾਫ ਸਾਰਾ ਟੋਟਲ ਅਮਰੀਕਨ।
ਹੂੰ।
ਡਿਸਪੈਚਰ ਮੈਂ ਆਬਵੀਅਸਲੀ ਮੈਂ ਤਾਂ ਉੱਥੇ ਸੀਗਾ ਆਪਣੇ ਪੰਜਾਬੀਆਂ ਵਾਸਤੇ, ਅਤੇ ਜਿਹੜਿਆਂ ਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ ਸੀ ਉਹਨਾਂ ਵਾਸਤੇ ਮੈਂ ਸੀ।
ਹੂੰ।
ਬਾਕੀ ਮੇਰੇ ਦੋ ਡਿਸਪੈਚਰ ਅੱਡ ਰੱਖੇ ਹੋਏ ਸੀ, ਜਿਹੜੇ ਗੋਰੇ, ਜਿਹੜੇ ਸਾਡੇ ਮੁੰਡੇ ਨੂੰ ਦੱਸਣਾ ਕਿ ਹਾਂ ਵੀ ਤੂੰ ਇੱਥੋਂ ਆ ਤੇ ਟ੍ਰੇਲਰ ਡਰੋਪ ਕਰ ਦੇ, ਇੱਥੋਂ ਆ ਚੱਕ ਲਾ ਅਤੇ ਆਹ ਕਰਨ ਵਾਸਤੇ।
ਅੱਛਾ, ਇਹ ਸਭ ਤੋਂ ਵੱਧ ਤੁਸੀਂ ਕੀ ਮੰਨਦੇ ਵੀ ਜਿਹੜੇ ਮਿਹਨਤੀ ਨੇ, ਵੀ ਉਹ ਗੋਰੇ ਵੱਧ ਮਿਹਨਤੀ ਨੇ ਜਾਂ ਪੰਜਾਬੀ ਨੇ?
ਨਹੀਂ, ਪੰਜਾਬੀ ਅਤੇ ਮੈਕਸੀਕੇ।
ਸਭ ਤੋਂ ਵੱਧ ਜਿਹੜੇ ਮਿਹਨਤੀ ਨੇ।
ਹਾਂ ਹਾਂ, ਮਿਹਨਤੀ। ਪੰਜਾਬੀਆਂ ਗੋਰਿਆਂ ਨੇ ਤਾਂ ਜਦੋਂ ਵੇਖਿਆ 8 ਘੰਟੇ ਪੂਰੇ ਹੋ ਗਏ, ਉਹਨਾਂ ਨੇ ਟਰੱਕ ਖੜ੍ਹਾ ਕਰਕੇ ਆਰਾਮ ਨਾਲ ਰੈਸਟ ਕਰ ਲੈਣਾ, ਜਿੰਨੀ ਲੌਗ ਬੁੱਕ ਅਲਾਓ ਕਰਦੀ ਹੈ।
ਹੂੰ। ਹੂੰ।
ਸਾਡੇ ਵੇਲੇ ਤਾਂ ਬਹੁਤ ਉਦੋਂ ਟਾਈਮ ਕਰਦੇ ਸੀ ਕਿ ਉਦੋਂ ਬੰਦੇ 24-24 ਘੰਟੇ ਵੀ ਚਲਾਈ ਜਾਂਦੇ ਸੀ। ਹੁਣ ਤਾਂ ਬਹੁਤ ਸਟ੍ਰਿਕਟ ਹੋ ਗਿਆ ਅਤੇ ਮੈਨੂੰ ਪਤਾ ਨਹੀਂ, ਹੁਣ ਤਾਂ ਮੈਨੂੰ ਆਏ ਨੂੰ 18 ਸਾਲ ਹੋ ਗਏ ਜੀ।
ਹੂੰ।
ਪਰ ਹੁਣ ਜਿਵੇਂ ਸੁਣਿਆ ਕਿ ਆਟੋ ਲੌਗਸ ਹੈ, ਜਦੋਂ ਟਰੱਕ ਸਟਾਰਟ ਹੋਣਾ ਉਦੋਂ ਆਪੇ ਲੌਗ ਬੁੱਕ ਸ਼ੁਰੂ ਹੋ ਜਾਣੀ ਹੈ। ਸਾਡੇ ਵੇਲੇ ਤਾਂ ਉਹ ਕਈ ਬੰਦਿਆਂ ਨੇ ਜਿਹੜੇ ਗੋਰੇ ਇੱਕ ਅੱਧਾ ਗੇੜਾ ਲਾਉਂਦੇ ਸੀ LA ਦਾ ਜਿੱਥੋਂ ਅਸੀਂ ਸੀਗੇ, ਮੇਰਾ ਬੰਦਾ ਦੋ ਗੇੜੇ ਰਾਊਂਡ ਟ੍ਰਿਪ ਲਾ ਦਿੰਦਾ ਸੀ ਆਉਣ ਜਾਣ ਦੇ ਜੀ LA ਦੇ।
ਹੂੰ। ਹੂੰ।
ਕਿਉਂਕਿ ਸਾਡੇ ਲੋਡਡ ਟ੍ਰੇਲਰ ਖੜ੍ਹੇ ਹੁੰਦੇ ਸੀ, ਉਹਨੇ ਸਵੇਰੇ ਨਿਕਲਣਾ, ਉਹਨੂੰ ਉਸੇ ਹਿਸਾਬ ਨਾਲ ਲੋਡ ਦੇਣਾ। ਜਿਹੜਾ ਮੁੰਡਾ ਹਾਰਡ ਵਰਕਿੰਗ ਸੀ, ਉਹਨੂੰ ਲੋਡ ਉਸੇ ਹਿਸਾਬ ਦੇਣਾ ਕਿ ਇੱਕ ਜਿੱਥੇ ਪਤਾ ਸਾਨੂੰ ਛੇਤੀ ਖਾਲੀ ਹੋ ਜਾਂਦਾ, ਉਹਨੇ ਉੱਥੇ ਟ੍ਰੇਲਰ ਡਰੋਪ ਕਰਦਾ ਖਾਲੀ ਕਰਨਾ, ਭਰਿਆ ਲੋਡ ਟ੍ਰੇਲਰ ਚੱਕਣਾ ਅਤੇ ਫਿਰ ਉਹ ਡਰੋਪ ਕਰ ਗਿਆ, ਦੂਜਾ ਉੱਥੋਂ ਲੱਦ ਕੇ ਵਾਪਸ।
ਹੂੰ।
ਮਤਲਬ 24 ਘੰਟਿਆਂ 'ਚ ਉਹਨੇ ਲਾਸ ਐਂਜਲਸ ਦੇ ਦੋ ਗੇੜੇ ਲਾ ਦਿੰਦਾ ਇਹ ਬੰਦਾ।
ਹੂੰ।
ਇੱਕ ਮੁੰਡਾ ਮੇਰੇ ਕੋਲ ਸੀਗਾ ਇਹੋ ਜਿਹਾ ਪੰਜਾਬੀ।
ਪਰ ਉਹ ਕਹਿੰਦੇ ਕਹਿੰਦੇ ਵੀ ਗੋਰੇ ਈਜ਼ੀ ਲੈਂਦੇ ਹਰ ਇੱਕ ਚੀਜ਼ ਨੂੰ, ਆਪਣੇ ਉਵੇਂ ਨਹੀਂ ਲੈਂਦੇ ਹੈਗੇ।
ਗੋਰੇ ਹਰ ਚੀਜ਼ ਲੈਂਦੇ, ਆਪਣੇ ਤਾਂ ਕਹਿੰਦੇ ਬਸ ਕੰਮ ਦੇ ਚੱਲੋ, ਕੰਮ ਦੇ ਚੱਲੋ।
ਹੂੰ।
ਜੋ ਮੈਂ ਵੀ ਸਿੰਗਲ ਸੀ ਬਿਫੋਰ ਟਰੱਕਿੰਗ ਸ਼ੁਰੂ ਕੀਤੀ ਸੀ, ਮੈਂ ਵੀ ਉਹਨਾਂ ਵਰਗਾ ਹੀ ਸੀ।
ਹੂੰ।
ਮੇਰੇ ਜਿਹੜੇ ਪਹਿਲੇ ਜਿੱਥੇ ਮੇਰੀ ਜੋਬ ਸੀ, ਉਹ ਮੇਰੇ ਦਾਦਾ ਜੀ ਦਾ ਫਰੈਂਡ ਸੀ ਬੰਦਾ।
ਹੂੰ।
ਹਾਇਰ ਹੋਣ ਤੋਂ ਬਾਅਦ ਪਤਾ ਲੱਗਿਆ।
ਹੂੰ।
ਉਹਨੇ ਮੈਨੂੰ ਕਹਿਣਾ ਕਿ ਬੇਟਾ ਤੂੰ ਰੈਸਟ ਕਰ ਲਾ। ਮੈਂ ਉਦੋਂ ਸੀਗਾ ਮੇਰੇ ਖਿਆਲ 18 ਦਾ ਵੀ ਨਹੀਂ ਹੋਇਆ ਸੀ ਅਜੇ, ਅਤੇ ਮੈਂ ਕਹਿਣਾ ਅੰਕਲ ਤੁਸੀਂ ਲੋਡ ਦਿਓ ਮੈਨੂੰ, ਮੈਂ ਰੈਸਟ ਰੂਸਟ ਛੱਡੋ, ਤੁਸੀਂ ਲੋਡ ਦਿਓ ਕਿ ਸਾਰੇ ਪਾਸੇ ਜਿਵੇਂ 18 ਤੋਂ ਥੱਲੇ ਤੁਸੀਂ ਬੰਦਾ ਸਟੇਟ ਛੱਡ ਕੇ ਨਹੀਂ ਜਾ ਸਕਦਾ।
ਹੂੰ। ਹੂੰ।
ਮੈਂ ਤਾਂ ਉਹ ਵੀ ਤੁਰਿਆ ਫਿਰਦਾ ਰਹਿੰਦਾ ਸੀ, ਕੋਈ ਟੈਨਸ਼ਨ ਨਹੀਂ, ਕੋਈ ਨਹੀਂ, ਕੌਨਫੀਡੈਂਸ ਬਹੁਤ ਸੀ ਕਿ ਤੁਸੀਂ ਲੋਡ ਦਿਓ ਕਿ ਹਾਂ ਕਿ ਮੈਂ ਦੱਸਿਆ ਨਾ, ਮੈਨੂੰ ਸੀ ਕਿ ਮੈਂ ਕੁਛ ਬਣ ਕੇ ਦਿਖਾਉਣਾ, ਹਾਂ, ਕੁਝ ਬਣ ਕੇ ਦਿਖਾਉਣਾ ਹੈ।
<chuckles> ਹੂੰ। ਇੱਕ ਜਨੂੰਨ ਸੀਗਾ ਵਿੱਚ ਉਹਦੇ। ਬਣੀਏ।
So I was very hard working ਜੀ।
ਅੱਛਾ, ਇੱਕ ਇਹ ਵੀ ਆ ਮਿੱਥ ਬਣੀ ਹੋਈ ਆ ਵੀ ਕਹਿੰਦੇ ਵੀ ਜਿਵੇਂ ਤੁਸੀਂ ਹੁਣ ਦੱਸਿਆ ਵੀ ਲੌਗ ਬੁੱਕ ਜਿਹੜੀ ਤੁਸੀਂ ਯੂਜ਼ ਕਰਦੇ ਹੋ, ਇੱਕ ਪੈਣ ਦਾ ਵੀ ਟਾਈਮ ਹੈ ਡਰਾਈਵਰ ਦੇ ਵੀ 4 ਘੰਟੇ ਰੈਸਟ ਜ਼ਰੂਰੀ ਤਾਂ ਹੈਗੀ ਹੈਗੀ ਹੈ, 8 ਘੰਟੇ ਜ਼ਰੂਰੀ ਆ ਵੀ ਕਿਤੇ ਵੀ ਲੋਡ ਲੈ ਕੇ ਚੱਲਿਓ 24 ਆਵਰ ਨੇ ਤਾਂ ਉਹਦੇ ਵਿੱਚੋਂ।
ਉਹੀ 8 ਘੰਟੇ ਜ਼ਰੂਰੀ ਹੈ ਜੀ, 8 ਘੰਟੇ ਜ਼ਰੂਰੀ ਹੈ ਕਿ ਤੁਸੀਂ, ਹਾਂ, ਤੁਸੀਂ ਤੁਹਾਡੇ ਤੋਂ ਉਦੋਂ ਤਾਂ ਸੀਗਾ ਕਿ ਤੁਸੀਂ 11 ਘੰਟੇ ਚਲਾ ਸਕਦੇ ਮੇਰੇ ਖਿਆਲ, ਫਿਰ ਤੁਹਾਡੇ ਕੋਲ ਹੁੰਦਾ ਕਿ ਤੁਹਾਨੂੰ 11 ਘੰਟਿਆਂ ਤੁਸੀਂ ਇੰਨੀਆਂ ਬ੍ਰੇਕਾਂ ਤੁਹਾਨੂੰ ਮੈਂਡੇਟਰੀ ਹੈ, ਅਤੇ ਬਾਅਦ 'ਚ ਜੇ 11 ਘੰਟੇ ਚਲਾ ਲਏ ਫਿਰ ਤੁਹਾਡਾ ਮੈਂਡੇਟਰੀ, ਪੱਕਾ ਨਹੀਂ ਮੈਨੂੰ ਚੇਤੇ ਹੁਣ 6 ਘੰਟੇ ਸੀ ਜਾਂ 8 ਘੰਟੇ ਤੁਹਾਨੂੰ ਮੈਂਡੇਟਰੀ ਸਲੀਪਰ ਬਰਥ ਜਾਣਾ ਹੀ ਪੈਣਾ, ਚਾਹੇ ਤੁਸੀਂ ਸੌਂ ਚਾਹੇ ਨਾ ਸੌਂ, ਜਾਅਲੀ ਕਾਗਜ਼ ਬਣਾਓ, ਤੁਹਾਨੂੰ ਜਾਣਾ ਹੀ ਪੈਣਾ ਹੈ।
ਹੂੰ। ਓਕੇ। ਹੂੰ।
ਕਾਗਜ਼ਾਂ ਦੇ ਵਿੱਚ ਤੁਹਾਨੂੰ ਸ਼ੋਅ ਕਰਨਾ ਹੀ ਪੈਣਾ ਕਿ ਮੈਂ 8 ਘੰਟੇ ਸੁੱਤਾ।
ਤੇ ਜੇ ਮੰਨ ਲਓ ਕਿ ਜਿਹੜਾ ਨਹੀਂ ਹੈ ਫੋਲੋ ਕਰਦਾ ਫਿਰ ਉਹ
ਉਹ ਹੇਰਾਫੇਰੀ ਕਰਕੇ ਬਣਾ ਦਿੰਦੇ, ਕਦੇ ਕਿਤਾਬਾਂ ਬਣਾ ਫੜੇ ਨਹੀਂ ਜਾਂਦੇ ਜੀ, ਆਪਣੇ ਬੰਦੇ ਚਲਾਕ ਹੀ ਇੰਨੇ ਜੀ ਆਪਣਾ ਕਿ ਮੇਰੇ ਲੋਡ, ਮੈਂ ਸਰ ਮੇਰੇ ਲੋਡ ਪੱਕੇ ਸੀ ਜੀ।
ਐਕਸ਼ਨਸ ਤਾਂ ਹੁੰਦੇ ਹੋਣਗੇ ਇਹਨਾਂ ਤੇ। <laughs> ਪੰਜਾਬੀ ਚਲਾਕ ਨੇ। ਹੂੰ।
ਮੇਰਾ ਲੋਡ ਮੁੰਡੇ ਨੂੰ ਮੈਨੂੰ 11 ਮੈਂ ਮੰਡੇ ਚੁਕਾਉਣਾ ਅਤੇ ਉਹਨੇ ਥਰਸਡੇ ਡੈਲਸ ਲਾਉਣਾ, ਅਤੇ ਸਾਡੇ ਜਿਹੜੇ ਬੰਦੇ ਸੀ ਪੁਰਾਣੇ ਉਹਨਾਂ ਨੇ ਬੁੱਧਵਾਰ ਤੁਰਨਾ,
ਹੂੰ। ਹੂੰ।
ਜਿਵੇਂ ਮੰਡੇ ਨਾਈਟ ਟਿਊਜ਼ਡੇ ਨਾਈਟ ਤੁਰਨਾ ਅਤੇ ਥਰਸਡੇ ਮਾਰਨਿੰਗ ਜਾ ਕੇ ਡੈਲਸ ਲੋਡ ਲਾ ਦੇਣਾ।
ਹੂੰ।
ਸਰਕਾਰ ਵੱਲੋਂ ਤੁਹਾਨੂੰ ਇੰਨਾ ਟਾਈਮ ਚਾਹੀਦਾ ਕਿ ਤੁਸੀਂ ਮੰਡੇ ਚੱਕ ਕੇ ਬੁੱਧਵਾਰ ਰਾਤ ਸ਼ਾਮ ਤੱਕ ਉੱਥੇ ਪਹੁੰਚ ਸਕਦੇ ਹੋ।
ਹੂੰ।
ਉਹ ਸਾਡੇ ਮੁੰਡੇ ਸੀ ਜਿਹੜੇ ਬੰਦੇ ਸੀ ਉਹਨਾਂ ਨੇ ਟਿਊਜ਼ਡੇ ਰਾਤ ਨੂੰ ਤੁਰਨਾ 12 ਕੁ ਵਜੇ ਅਤੇ ਥਰਸਡੇ ਮਾਰਨਿੰਗ ਜਾ ਕੇ ਲੋਡ ਡੈਲਸ ਲਾ ਦੇਣਾ, ਕਿ ਮਤਲਬ ਡੇਢ ਘੰਟਾ ਉਹਨਾਂ ਡੇਢ ਦਿਨ ਘਰੇ ਹੀ ਬੈਠੇ ਰਹਿਣਾ, ਰੈਸਟ ਆ ਚਲੋ ਫੈਮਿਲੀ ਕੋਲ ਬੈਠੋ।
ਹੂੰ। ਤੇ ਇਹ ਤਾਂ ਮੰਨਦੇ ਹੋ ਇਸ ਚੀਜ਼ ਨੂੰ ਵੀ ਹਾਂ ਵੀ ਪੰਜਾਬੀਆਂ ਨੇ ਜਿਹੜੀ ਮਿਹਨਤ ਕੀਤੀ ਆ ਬਾਹਰ ਕੰਟਰੀਜ਼ ਦੇ ਵਿੱਚ ਜਾ ਕੇ, ਇਸੇ ਕਰਕੇ ਪੰਜਾਬ ਵੀ ਜਿਹੜਾ ਅੰਦਰ ਘਰ ਜਿਹੜੇ ਚੱਲਦੇ ਪਏ ਨੇ ਇਸੇ ਕਰਕੇ।
ਬਿਲਕੁਲ ਜੀ, ਬਿਲਕੁਲ। ਜਿਹੜੇ ਜਿਹੜੇ ਆਪਣੇ ਮੁੰਡੇ ਹਾਰਡ ਵਰਕਿੰਗ ਆ, ਮੇਰੇ ਜੋ ਕਈ ਮੁੰਡੇ ਸੀ ਜਿਨ੍ਹਾਂ ਨੇ ਮੇਰੇ ਕੋਲ ਪਹਿਲਾਂ ਕੰਮ ਕਰਨਾ, ਮੁੜ ਕੇ ਦੋ ਦੋ ਤਿੰਨ ਤਿੰਨ ਟਰੱਕ ਪਾ ਲੈਣੇ ਜੀ ਪੈਸੇ ਕਮਾ ਕੇ, ਕਿ ਹਾਰਡ ਵਰਕ ਤਾਂ ਆਪਣੇ ਕਰਦੇ ਕਰਦੇ ਕੋਈ ਸ਼ੱਕ ਨਹੀਂ ਜੀ।
ਸਾਇਲੈਂਟ ਕਰੋ। ਹੂੰ। ਇੱਕ ਇਹ ਵੀ ਆ, ਖਬਰਾਂ ਸੁਣਦੇ ਹਾਂ ਅਸੀਂ ਵੀ ਜਿਹੜੇ ਪੰਜਾਬੀ ਨੇ ਟਰੱਕ ਡਰਾਈਵਰਸ ਜਿਹੜੇ ਹੈਗੇ ਨੇ ਜਾਂ ਜਿਨ੍ਹਾਂ ਨੇ ਟਰੱਕ ਪਾਇਆ ਵਾ, ਉਹਨਾਂ ਨੂੰ ਕਈ ਮਾਫੀਆਸ ਟੱਕਰ ਜਾਂਦੇ ਨੇ ਵੀ ਅਸੀਂ ਤੁਹਾਨੂੰ ਇੰਨੇ ਪੈਸੇ ਦੇਵਾਂਗੇ ਵੀ ਡਰੱਗਸ ਸਪਲਾਈ ਕਰਨੇ ਆ, ਬਾਰਡਰ ਕ੍ਰੋਸ ਕਰਨਾ ਆ।
ਜਿਨ੍ਹਾਂ ਨੂੰ ਹੁੰਦਾ ਕਿ ਅਸੀਂ ਬਹੁਤ ਛੇਤੀ ਉੱਤੇ ਜਾਣਾ ਹੈ, ਸ਼ਾਰਟਕਟਸ ਹੈ, ਸ਼ਾਰਟਕਟ ਜਦੋਂ ਮਰਜ਼ੀ ਲੈ ਲਓ ਜੀ, ਉਹ ਤਾਂ ਜਿਹੜਾ ਮਰਜ਼ੀ ਕਰ ਸਕਦਾ ਜੀ।
ਹੂੰ।
ਉਹ ਤਾਂ
ਕੋਈ ਹੁੰਦੇ ਸੀ ਇੱਦਾਂ ਦੇ ਕੇਸਿਸ ਕਦੇ ਕਿਸੇ ਨਾਲ ਹੋਏ ਹੋਣ ਨਾਲ ਤੁਹਾਡੇ?
ਜਦੋਂ ਤੁਹਾਡਾ ਦਿਮਾਗ ਪਾਸੇ, ਜਿਹੜਾ ਦਿਮਾਗ ਪਾਸੇ ਹੋਣਾ ਕਿ ਮੈਂ ਕਰਨਾ, ਬੰਦਾ ਰਾਹ ਆਪੇ ਲੱਭ ਲੈਂਦਾ ਜੀ।
ਹੂੰ। ਤੁਹਾਡਾ ਨਹੀਂ ਕਦੇ ਮਨ ਕੀਤਾ ਵੀ ਈਜ਼ੀ ਮਨੀ ਆਵੇ?
ਨੋ, ਮੈਂ ਤਾਂ ਪਹਿਲਾਂ ਤੁਸੀਂ ਮੈਂ ਕਿਹਾ ਮੈਂ ਜੇਲ੍ਹ ਨਹੀਂ ਕੱਟ ਸਕਦਾ, ਮੈਂ ਸੁਸਾਈਡ ਕਰ ਲੂੰ, ਮੈਂ ਜੇਲ੍ਹ ਨਹੀਂ ਜਾਣਾ।
ਹੂੰ। <laughs>
ਆਪਾਂ ਸਿੱਧੇ ਰਾਹ ਜਾਣਾ ਕਿ ਫਾਈਨ ਹੋ ਜਿਵੇਂ ਇਵਨ ਲੌਗ ਬੁੱਕਸ ਦੇ ਹੀ ਮੈਂ ਉਹਨਾਂ ਨੂੰ ਕਹਿੰਦਾ ਤੁਸੀਂ ਲੌਗ ਬੁੱਕ ਬਣਾ ਕੇ ਦਿਓ ਕਾਕਾ ਜੀ, ਫਾਈਨ ਹੋਗਾ ਤੁਹਾਨੂੰ ਨਾਲ ਹੋਣਾ, ਮੈਨੂੰ ਤਾਂ ਹੋਣਾ ਹੀ ਹੋਣਾ, ਤੁਹਾਨੂੰ ਵੀ ਨਾਲ ਹੋਣਾ, ਕਿ ਮੈਂ ਗਲਤ ਕੰਮ ਨਹੀਂ ਕਰਨਾ।
ਹੂੰ।
ਤੁਹਾਨੂੰ ਮੈਂ ਇੰਨਾ ਟਾਈਮ ਇਸੇ ਕਰਕੇ ਦੇ ਰਿਹਾ ਕਿ ਤੁਹਾਡੇ ਕੋਲੇ ਪੂਰਾ ਟਾਈਮ ਹੈ ਕਿ ਮੈਨੂੰ ਕਦੇ ਇਹ ਨਾ ਹੋ ਸਕੇ ਕਿ ਇੱਕ ਮੈਨੂੰ ਗਿਲਟੀ ਫੀਲ ਹੋ, ਯਾਰ ਮੈਂ ਬੰਦੇ ਨੂੰ ਧੱਕੇ ਨਾਲ ਤੋਰਤਾ ਕਿ ਤੂੰ ਨਹੀਂ ਵੀ ਆ ਹੁਣੇ ਚੱਕ ਤੇ ਸਵੇਰੇ ਲਾਹੁਣਾ ਬਿਨਾਂ ਸੁੱਤੇ।
ਹੂੰ।
ਅਸੀਂ ਉਹ ਨਹੀਂ ਕਰਦਾ ਸੀ ਮੈਂ ਕਿ ਹਮੇਸ਼ਾ ਟਾਈਮ ਦੇਣਾ ਕਿ ਆਪਦੀ ਕੌਨਸ਼ੀਅਸ ਕਲੀਨ ਰਵੇ।
ਹੂੰ। ਹੂੰ।
That was my always goal ਕਿ ਜੇ ਆਪਾਂ ਕੋਈ ਗਲਤੀ ਕਰਦੇ ਹਾਂ, ਆਪਾਂ ਗੁਰੂ ਘਰ ਜਾ ਕੇ ਮਾਫੀ ਤਾਂ ਮੰਗ ਸਕਦੇ ਹਾਂ ਨਾ।
ਹੂੰ।
ਜੇ ਆਪਾਂ ਕਿਸੇ ਨੂੰ ਧੱਕੇ ਨਾਲ ਕਰਾਵਾਂਗੇ, ਉਹ ਗਲਤੀ ਤਾਂ ਨਹੀਂ ਹੈ, ਉਹ ਫੋਰਸ ਹੈ, ਉਹਦੀ ਆਪਾਂ ਮਾਫੀ ਨਹੀਂ ਮੰਗ ਸਕਦੇ। ਸੋ ਮੇਰਾ ਸ਼ੁਰੂ ਤੋਂ ਰਿਹਾ ਕਿ ਉਹ ਚੀਜ਼ ਕਰੋ, ਜੇ ਗਲਤੀ ਦਾ ਕਿਸੇ ਦਾ ਮਾੜਾ ਹੋ ਜਾਵੇ, ਬੰਦਾ ਸੌਰੀ ਮੰਗ ਸਕਦਾ। ਤੁਸੀਂ ਸੋਚ ਕੇ ਮੰਗੋਗੇ ਤਾਂ ਗੁਰਦੁਆਰੇ ਜਾ ਕੇ ਵੀ ਮਾਫੀ ਨਹੀਂ ਮਿਲਣੀ ਕਿ ਤੁਸੀਂ ਸੋਚ ਕੇ ਕਿਸੇ ਨੂੰ ਹਰਟ ਕੀਤਾ। ਸੋ ਮੇਰੀ ਸ਼ੁਰੂ ਤੋਂ ਸੀ ਮੇਰੀ ਤੇ ਵਾਈਫ ਦੀ ਕਿ ਕਿਸੇ ਨੂੰ ਆਪਾਂ ਹਰਟ ਨੋਇੰਗਲੀ ਨਹੀਂ ਕਰਨਾ, ਅਨਨੋਇੰਗਲੀ ਹੋਇਆ ਤੇ then ਉਹ ਤਾਂ ਜਿਹੜਾ ਜਿਹਤੋਂ ਮਰਜ਼ੀ ਹੋ ਸਕਦਾ ਜੀ।
ਭਾਜੀ, ਇੱਕ ਇਹ ਵੀ ਚੀਜ਼ ਹੈ ਕਿ ਜਿਹੜੇ ਆਪਣੇ ਪੰਜਾਬੀ ਮੁੰਡੇ ਜਾਂਦੇ ਨੇ ਉੱਥੇ ਸਟੱਡੀ ਕਰਨ ਦੇ ਲਈ, ਹੁਣ ਬਹੁਤ ਜ਼ਿਆਦਾ ਜਾ ਰਹੇ ਨੇ, ਹੈ ਨਾ?
ਰਾਈਟ ਜੀ।
ਵੀ ਉੱਥੇ ਟਰੱਕਿੰਗ ਦੇ ਵਿੱਚ ਜਾਂਦੇ ਨੇ, ਡਰਾਈਵਰ ਬਣਦੇ ਨੇ, ਲਾਇਸੈਂਸ ਲੈਂਦੇ ਬੜੀ ਮੁਸ਼ਕਲ ਨਾਲ, ਲੇਕਿਨ ਉਹਦੀ ਮਜਬੂਰੀ ਦਾ ਫਾਇਦਾ ਚੱਕਿਆ ਜਾਂਦਾ ਹੈ। ਉਹਨਾਂ ਨੂੰ ਕਈ ਵਾਰ ਤਨਖਾਹ ਨਹੀਂ ਦਿੱਤੀ ਜਾਂਦੀ ਹੈਗੀ ਜਾਂ ਉਹਨਾਂ ਦੀ ਤਨਖਾਹ ਕੱਟ ਲਈ ਜਾਂਦੀ ਹੈ, ਵੀ ਇਹ ਵੀ ਚੀਜ਼ਾਂ ਹੁੰਦੀਆਂ ਨੇ ਬਹੁਤ।
ਸਾਡੇ ਟਾਈਮ ਤੇ, ਮੇਰੇ ਟਾਈਮ ਤੇ ਬਹੁਤ ਘੱਟ ਸੀ ਜੀ, ਉਦੋਂ ਇੰਨੇ ਸਟੂਡੈਂਟਸ ਹੈ ਨਹੀਂ ਸੀ, ਪਰ ਹੁਣ ਤਾਂ ਕਾਫੀ ਹੋ ਰਿਹਾ, ਸਪੈਸ਼ਲੀ ਕੈਨੇਡਾ 'ਚ ਬਹੁਤ ਜ਼ਿਆਦਾ, ਅਮਰੀਕਾ ਨਾਲੋਂ ਕੈਨੇਡਾ 'ਚ ਜ਼ਿਆਦਾ ਹੈ, ਕਿਉਂਕਿ ਅਮਰੀਕਾ ਦੇ ਵਿੱਚ ਸਟੂਡੈਂਟਸ ਜਿਹੜੇ ਜਾ ਰਹੇ ਆ, ਉਹ ਇੰਨੇ ਪੈਸੇ ਦੇ ਕੇ ਜਾਣ ਵਾਲੇ ਘੱਟ ਹੈ।
ਹੂੰ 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 ਹੂੰ
ਜਿਹੜਾ ਅਮਰੀਕਾ ਸਟੂਡੈਂਟ ਜਾਂਦਾ, ਉਹ ਸਟੂਡੈਂਟ ਹੀ ਜਾਂਦਾ ਜਿਹਨੇ ਕੁਛ ਅਗਾਂਹ ਹਾਇਰ ਐਜੂਕੇਸ਼ਨ ਕਰਨੀ ਹੈ। ਕੈਨੇਡਾ ਦੇ ਵਿੱਚ ਤਾਂ ਆਪਦੀ ਵਾਈਫ ਨਾਲ ਚਲੇ ਜਾਂਦੇ ਆ, ਸੋ ਉੱਥੇ ਉਹ ਜੋਬਸ ਹੈ ਨਹੀਂ, ਸੋ ਉਹਨਾਂ ਨਾਲ ਧੱਕਾ ਜ਼ਰੂਰ ਹੁੰਦਾ।
ਹੂੰ
ਅਮਰੀਕਾ 'ਚ ਉਦੋਂ ਵੀ ਅਤੇ ਹਜੇ ਵੀ ਕੰਪੇਅਰ ਟੂ ਕੈਨੇਡਾ 100% ਘੱਟ ਹੈ।
ਹੂੰ ਜੋਬ ਮਿਲ ਜਾਂਦੀ ਈਜ਼ੀਲੀ ਅਮਰੀਕਾ ਦੇ ਵਿੱਚ ਕਹਿ ਦਈਏ?
ਜਿਹਨੇ ਕਰਨੀ ਹੈ ਮਿਲ ਜਾਂਦੀ ਹੈ ਬਸ, ਜਿਹਨੇ ਨਹੀਂ ਕਰਨੀ ਉਹਨਾਂ ਨੂੰ ਮਿਲਦੀ ਨਹੀਂ, ਉਹਨਾਂ ਨੂੰ ਲੱਭਦੀ ਨਹੀਂ ਹੈ।
ਉਹ ਲੱਭਦੀ ਨਹੀਂ ਫਿਰ ਉਹਨਾਂ ਨੂੰ ਹੈ।
ਜਿਨ੍ਹਾਂ ਨੇ ਕਰਨੀ ਹੈ ਉਹ ਦੋ ਦੋ ਜੋਬਸ ਵੀ ਕਰ ਲੈਂਦੇ ਆ ਜੀ, ਜਿਨ੍ਹਾਂ ਨੇ ਨਹੀਂ ਕਰਨੀ ਉਹ ਇੱਕ ਕਰਕੇ ਵੀ ਨਹੀਂ ਰਾਜੀ।
ਹੂੰ ਹੂੰ
ਜੋਬਸ are there. ਕਈ ਵਾਰੀ ਤੁਹਾਨੂੰ ਕੁਛ ਕਰਨ ਵਾਸਤੇ, ਤੁਹਾਨੂੰ ਸਕਸੈਸ ਹੋਣ ਵਾਸਤੇ ਕੋਈ ਸ਼ਿਟੀ ਜੋਬ ਵੀ ਕਰਨੀ ਪੈਂਦੀ ਹੈ, ਅਤੇ ਜਦੋਂ ਚਿਰ ਕੋਈ ਚੰਗੀ ਚੀਜ਼ ਨਹੀਂ ਮਿਲਦੀ, ਓਨਾ ਚਿਰ ਬੰਦਾ ਸ਼ਿਟੀ ਜੋਬ ਕਰੇ, ਫਿਰ ਛੱਡ ਕੇ ਜੋ ਮਰਜ਼ੀ ਚੱਲ ਜਾਓ।
ਹੂੰ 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 ਅਮਰੀਕਾ ਲਾਈਫ ਕਿਵੇਂ ਦੀ ਰਹੀ ਹੈ ਤੁਹਾਡੀ?
ਬਹੁਤ ਵਧੀਆ ਰਹੀ ਜੀ। ਮੈਂ ਤਾਂ thank God ਕਰਦਾ ਕਿ ਅਮਰੀਕਾ ਜਾ ਕੇ ਥੋੜ੍ਹਾ ਜਿਹੀ ਇੰਡੀਆ 'ਚ ਰਹਿ ਕੇ, ਬੀਇੰਗ ਫਰੋਮ ਗੁੱਡ ਫੈਮਿਲੀ, ਮੋਗੇ ਵਿੱਚ ਮੈਂ ਆਈ ਵਾਸ ਵੈਰੀ ਯੰਗ ਅਤੇ ਮੇਰਾ ਈਗੋ ਇੰਨੀ ਜ਼ਿਆਦਾ ਸੀ, ਟੈਂਪਰ ਇੰਨਾ ਹਾਈ ਸੀ ਕਿ ਗੱਲਾਂ ਹੀ ਛੱਡ ਦਿਓ, ਕਿ ਪਤਾ ਹੀ ਕਿ ਮੈਨੂੰ ਕੋਈ ਕੁਛ ਕਹਿ ਨਹੀਂ ਸਕਦਾ, ਕਿ ਜੇ ਪੁਲਿਸ ਵਾਲੇ ਰੋਕਣਾ ਉਹਨਾਂ ਤੈਨੂੰ ਪਤਾ ਨਹੀਂ ਕਿ ਗਾਲ ਕੱਢ ਕੇ ਕਹਿਣਾ, ਤੈਨੂੰ ਪਤਾ ਨਹੀਂ ਕਿਹਦਾ ਮੁੰਡਾ।
ਹੂੰ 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 ਹੂੰ
ਸੋ ਉਹਦੇ ਕਰਕੇ ਉਸ ਰਿਗਾਰਡ 'ਚ ਮੈਂ ਤਾਂ ਕਹਿੰਦਾ thank God ਕਿ ਮੈਂ ਚਲਾ ਗਿਆ, ਕਿ ਇੱਕ ਤਾਂ ਈਗੋ ਜ਼ੀਰੋ ਹੋ ਗਈ, ਦੂਜਾ I made something of myself.
ਹੂੰ ਹੂੰ
ਇੱਥੇ ਰਹਿੰਦਾ ਮੈਂ ਫੇਰ ਜਿਵੇਂ ਸਾਰੀ ਫੈਮਲੀਜ਼ ਦਾ ਹੁੰਦਾ ਕਿ ਹਾਂ ਵੀ ਮਾਂ ਪਿਓ ਦੇ ਕੰਮ ਤੋਂ ਗਾਂਹ ਦੀ ਗਾਂਹ ਬੰਦਾ ਚੱਲੀ ਜਾਂਦਾ।
ਹੂੰ
ਹੁਣ ਮੈਂ ਓਨੈਸਟਲੀ ਆਪਦੇ ਮੈਂ ਅਤੇ ਵਾਈਫ ਜੋ ਅਸੀਂ ਬਣੇ ਆ, ਅਸੀਂ ਦੋਵਾਂ ਜਾਣੇ ਜ਼ੀਰੋ ਤੋਂ ਸਟਾਰਟ ਕਰਕੇ ਬਣੇ ਆ ਜੀ।
ਹੂੰ
ਸੋ ਉਹ I'm very proud of that.
ਲੱਗਦਾ ਵੀ ਜੋ ਐਂਗਰ ਇਸ਼ੂ ਜਿਹੜੇ ਸੀਗੇ ਵੀ ਉਹਨਾਂ ਕਰਕੇ ਵੀ ਬਣੇ ਹੋ ਤੁਸੀਂ, ਵੀ ਐਂਗਰ ਸੀਗਾ ਚਲੋ।
ਨਹੀਂ, ਐਂਗਰ ਨਹੀਂ ਸੀ ਕਿ ਡਿਜ਼ਾਇਰ ਸੀ ਕਿ ਮੈਂ ਕੁਛ, I have to be somebody, ਕਿ ਜਿਵੇਂ ਤੁਹਾਨੂੰ ਮੈਂ ਆਫ ਕੈਮਰਾ ਦੱਸਿਆ ਸੀ ਕਿ ਥੋੜ੍ਹੀ ਫੈਮਿਲੀ ਪ੍ਰੋਬਲਮਸ ਕਰਕੇ, ਉਹਦੇ ਕਰਕੇ ਥੋੜ੍ਹੀ ਡਿਜ਼ਾਇਰ ਸੀ ਕਿ I have to show ਕਿ they lost somebody, ਉਹਦੇ ਕਰਕੇ ਬਹੁਤ ਡਿਜ਼ਾਇਰ ਬਹੁਤ ਸੀ ਤੇ ਡਰਾਈਵ ਸੀ ਕਿ I have to be somebody, ਕਿ ਜਿਵੇਂ ਮੇਰੇ ਦਾਦਾ ਜੀ ਪਹੁੰਚੇ ਸੀ ਉੱਤੇ, ਉਵੇਂ ਮੈਂ ਪਹੁੰਚਣਾ, ਹਰ ਹਾਲਤ 'ਚ ਪਹੁੰਚਣਾ।
ਹੂੰ ਜੀ। ਹੂੰ ਹੂੰ। ਤੇ ਤੁਸੀਂ ਆਪਣੇ ਦਾਦਾ ਜੀ ਨੂੰ ਵੈਸੇ ਦੇਖਿਆ ਹੋਇਆ ਸੀ ਪਹਿਲਾਂ?
ਹਾਂਜੀ, ਹਾਂ, ਮੈਨੂੰ ਚੇਤੇ ਕਈ ਗੱਲਾਂ ਹੈਗੀਆਂ, ਪਰ ਜਿਹੜੀ ਸਾਰਿਆਂ ਨਾਲੋਂ ਵਧੀਆ ਗੱਲ ਮੈਨੂੰ ਚੇਤੇ ਕਿ ਜਦੋਂ ਉਹ ਫਾਰਮ 'ਤੇ ਰਹਿੰਦੇ ਸੀ, ਅਸੀਂ ਮੋਗੇ ਰਹਿੰਦੇ ਸੀ, ਜਦੋਂ ਫਾਰਮ 'ਤੇ ਜਾਣਾ, ਦਾਦਾ ਜੀ ਵਾਜ਼ ਉਹਨਾਂ ਦਾ ਰੂਮ ਉੱਤੇ ਸੀਗਾ।
ਹੂੰ। ਹੂੰ।
ਜਦੋਂ ਉੱਪਰ ਜਾਣਾ ਉਹਨਾਂ ਕੋਲੇ, ਮੈਨੂੰ ਇਹ ਚੇਤੇ ਉਹਨਾਂ ਨੇ ਬੈਲ ਮਾਰ ਕੇ ਸੱਦਣਾ ਤੇ ਜਿਹੜਾ ਵੀ ਬੰਦਾ ਹੁੰਦਾ ਸੀ ਉਹਨਾਂ ਦਾ, ਉਹਨਾਂ ਸਾਡੇ ਵਾਸਤੇ ਕਿ we were the only three boys ਸਾਡੇ ਸਾਰੇ ਸੰਘਾ ਫੈਮਿਲੀ ਚੋਂ ਥ੍ਰੀ ਬੋਇਜ਼।
ਹੂੰ। ਹੂੰ।
ਉਹਨਾਂ ਨੇ ਸਾਨੂੰ ਚੇਤੇ ਜਦੋਂ ਵੀ ਉੱਪਰ ਜਾਣਾ, ਉਹਨਾਂ ਨੇ ਬੈਲ ਮਾਰ ਕੇ ਸੱਦਣਾ, "ਓਏ ਮੇਰੇ ਪੋਤੇ ਆਏ ਆ, ਫਟਾਫਟ ਥੱਲੋਂ ਉੱਤੋਂ ਟੌਫੀਆਂ ਪਰ ਵਾਟ ਨੋ ਵਟਐਵਰ ਸੀ, ਕੀ ਸੀ, ਉਹ ਕੁਛ ਖਵਾਉਂਦੇ ਹੁੰਦੇ ਸੀ ਐਜ਼ ਅ ਕਿ ਉਹ ਮੇਰੀ ਜਾਨ ਆਈ ਯਾਰ, ਜਿਵੇਂ ਹੁਣ ਅਸੀਂ ਕਰਦੇ ਕਿ ਛੋਟੇ ਬੱਚੇ ਨੂੰ ਦੇਖ ਕੇ ਉਹ ਮੇਰਾ ਬੇਬੀ ਆ ਲੈ ਲਾ, ਉਵੇਂ ਮੇਰੇ ਦਾਦਾ ਜੀ ਨੇ ਉੱਤੋਂ ਮਾਰ ਕੇ ਉਹਨਾਂ ਨੂੰ ਬੁਲਾਉਣਾ ਕਿ ਆ।
<laughs> ਹੂੰ। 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 ਉਹਦੀ ਵੀ ਅਲੱਗ ਟੌਰ ਹੁੰਦੀ ਸੀ।
ਉਹਦੀ ਟੌਰ ਅੱਡ ਹੁੰਦੀ ਸੀ, ਬਿਲਕੁਲ ਜੀ, ਬਿਲਕੁਲ। ਕਿ ਦੈਟਸ ਉਹ ਚੀਜ਼ਾਂ। ਬਟ ਮੈਂ I don't remember, ਮੈਂ 5-6 ਸਾਲ ਦਾ ਹੋਊਂਗਾ ਜੀ, ਕਿ I remember ਇੰਨਾ ਕੁ ਦਾਦਾ ਜੀ ਨੇ ਮੈਨੂੰ ਆਹ ਦੋ ਤਿੰਨ ਗੱਲਾਂ ਚੇਤੇ ਆ।
ਹੂੰ। ਹੂੰ।
I don't remember ਮੱਚ ਕੀ ਕਦੇ ਮੈਂ ਉਹਨਾਂ ਨਾਲ ਕਾਰ 'ਚ ਗਿਆ ਹੋਵਾਂ ਜਾਂ ਕਿਤੇ ਕੁਛ ਗਿਆ ਹੋਵਾਂ, ਮੈਨੂੰ ਉਹ ਨਹੀਂ ਚੇਤੇ ਕਿ I was too young.
ਹੂੰ। Then ਉਸ ਤੋਂ ਬਾਅਦ ਤੁਸੀਂ ਅਮਰੀਕਾ ਦੇ ਵਿੱਚ ਚਲੇ ਗਏ 1985 ਦੇ ਵਿੱਚ।
1985 ਤੇ 86 ਦੇ ਮਿਡਲ ਜਿਹੇ 'ਚ।
1985 ਜਦੋਂ ਤੁਸੀਂ ਉੱਥੇ ਗਏ ਹੋ, ਪਹਿਲਾਂ ਟਰੱਕਿੰਗ ਜਿਹੜੀ ਹੈ ਸ਼ੁਰੂ ਕਰਤੀ ਸੀ?
ਨਹੀਂ, ਪਹਿਲਾਂ ਤਾਂ ਹੋਰ ਬੜੇ ਕੰਮ ਕੀਤੇ ਜੀ। ਪਹਿਲਾਂ ਤਾਂ ਜਿੱਦਾਂ ਦੱਸਿਆ, ਫਾਰਮਿੰਗ ਕੀਤੀ ਜੀ।
ਹੂੰ।
ਫਾਰਮਿੰਗ ਕੀਤੀ, ਫਿਰ ਫਾਰਮਿੰਗ ਤੋਂ ਬਾਅਦ ਕਿਸੇ ਦੇ ਕੀਤੀ, ਹਾਂਜੀ, ਕਿਸੇ ਕੋਲ ਜਿੱਥੋਂ ਜਿੱਥੋਂ ਗ੍ਰੀਨ ਕਾਰਡ ਮਿਲਿਆ।
ਫਾਰਮਿੰਗ ਕਿਸੇ ਨੇ ਉਹਦੇ ਵਿੱਚ ਕੀਤੀ? ਹੂੰ। ਹੂੰ।
ਫਿਰ ਕਿਸੇ ਦਾ ਟਰੱਕ ਚਲਾਇਆ।
ਹੂੰ।
ਉਹ ਟਰੱਕ ਚਲਾਇਆ ਕਿ ਮੈਂ ਤੁਹਾਨੂੰ ਦੱਸ ਰਿਹਾ ਕਿ ਮੈਂ ਵੀ ਆਮ ਬੰਦਿਆਂ ਵਾਂਗੂ ਅੰਨ੍ਹੇਵਾਹ ਚਲਾਉਂਦਾ ਸੀ ਕਿ ਨਹੀਂ ਤੂੰ ਲੋਡ ਦੇਈ ਚਲੋ, ਲੋਡ ਦੇਈ ਚੱਲੋ।
ਹੂੰ।
ਅਤੇ ਉਹਦੇ 'ਚੋਂ ਮੇਰਾ ਐਕਸੀਡੈਂਟ ਵੀ ਹੋਇਆ ਬਹੁਤ ਵੱਡਾ, ਕਿ ਮੈਂ ਰਾਤ ਨੂੰ ਆ ਰਿਹਾ ਸੀ ਲੋਡ 'ਚ, ਉਹ ਤਾਂ ਮੈਂ ਸੁੱਤਾ ਸੁੱਤਾ ਸੀ, ਬੜਾ ਵਧੀਆ ਰਿਲੈਕਸ ਸੀ, ਕਿਸੇ ਨੇ ਮੂਹਰੋਂ ਕੱਟ ਕਰਤਾ ਅਤੇ ਮੇਰਾ ਟਰੱਕ ਉਲਟ ਗਿਆ।
ਅੱਛਾ। ਹੂੰ। ਓਕੇ। ਰਾਤ ਦੇ ਟਾਈਮ?
ਰਾਤ ਦੇ ਟਾਈਮ 12-1 ਵਜੇ ਉਹਨੇ ਟਰੱਕ ਉਲਟ ਗਿਆ ਅਤੇ ਜਿੱਥੇ ਮੇਰਾ ਸਿਰ ਸੀ ਉੱਥੇ ਸਿਰਫ ਇੰਨੀ ਕੁ ਥਾਂ ਸੀ, 1.5 ਫੁੱਟ ਦੀ ਥਾਂ ਸੀ, ਕਿ ਜੇ ਉਦੋਂ ਵੱਧ ਪਿਚਕ ਜਾਂਦਾ ਤਾਂ ਮੇਰਾ ਕੰਮ ਹੋ ਗਿਆ ਸੀ।
ਹੂੰ। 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 ਹੂੰ।
ਸੋ ਉਹ ਕਰਨ ਤੋਂ ਬਾਅਦ 7-8 ਮਹੀਨੇ ਮੈਂ ਬੈੱਡ ਰੈਸਟ 'ਤੇ ਰਿਹਾ। ਫਿਰ ਕਰੋਗੀ, ਕਿਉਂਕਿ ਜਿਹੜਾ ਮੇਰਾ ਬੌਸ ਸੀ ਉਹਦੇ ਕੋਲ ਕੋਈ ਵਰਕਮੈਨਸ ਕੰਪ ਨਹੀਂ, ਕੁਛ ਨਹੀਂ ਸੀ। ਸੋ ਓਨਾ ਚਿਰ ਫਿਰ ਮੈਂ ਆਪਦੇ ਬ੍ਰਦਰ ਭਾਬੀ ਕੋਲ ਦੁਬਾਰਾ ਫਿਰ ਉਹਨਾਂ ਕੋਲ ਰਿਹਾ।
ਹੂੰ।
ਫਿਰ ਬਾਅਦ 'ਚ ਕਨਵੀਨੀਅੰਸ ਸਟੋਰ 'ਤੇ ਕੰਮ ਕੀਤਾ।
ਹੂੰ।
ਕਨਵੀਨੀਅੰਸ ਸਟੋਰ 'ਤੇ ਕੰਮ ਕੀਤਾ, ਫਿਰ ਨਹੀਂ ਯਾਰ ਇੰਨੇ ਨਾਲ ਤਾਂ ਕੋਈ ਬਣਨਾ ਨਹੀਂ ਹੈ।
ਹੂੰ।
ਫਿਰ ਸਵੇਰੇ ਸਵੇਰੇ ਐਕਸੀਡੈਂਟ ਹੋਣ ਤੋਂ 8-9 ਮਹੀਨੇ ਬਾਅਦ 'ਚ ਫਿਰ ਮੈਂ ਕਿਹਾ ਇੰਨੇ ਤਾਂ ਕੁਛ ਨਹੀਂ ਬਣਨਾ।
ਇਹ ਐਕਸੀਡੈਂਟ ਹੋਣ ਤੋਂ ਬਾਅਦ ਜਿਹੜੇ ਕੀਤੇ? ਹੂੰ।